ਕਿੱਡੀ ਵੱਡੀ ਗੱਲ, ਸੱਜਣ ਸੱਚਾ ਪਾਤਸ਼ਾਹ।
ਹਾਂ, ਬਿਲਕੁਲ।
ਸਿਰ ਸ਼ਾਹਾਂ ਦੇ ਸ਼ਾਹ, ਕਿੱਡੀ ਵੱਡੀ ਗੱਲ ਆਉਂਦੀ ਹੈ। ਕਿੱਡਾ ਵੱਡਾ ਉੱਚਾ ਰੁਤਬਾ ਦਿੱਤਾ ਤੇ ਪਰ ਅਸੀਂ ਪਤਾ ਨਹੀਂ ਕਿਹੜੇ ਰਾਜਾ ਸਾਹਿਬ, ਪਤਾ ਨਹੀਂ ਕਿਹੜੇ ਹੋਰ ਪਾਤਸ਼ਾਹ, ਕਿਹੜੇ ਅਸੀਂ ਵੱਖਰੇ ਵੱਖਰੇ ਤਖਤ, ਇਹਦਾ ਮਤਲਬ ਇਹ ਸਾਰੀਆਂ ਵੰਡੀਆਂ ਹੀ ਪਾਈਆਂ ਗਈਆਂ ਨੇ।
ਹਾਂ, ਨਹੀਂ, ਬਿਲਕੁਲ, ਬਿਲਕੁਲ। ਅਸਲ 'ਚ ਕਹਾਣੀ ਉਹੀ ਆ ਨਾ ਵਿਜੇ, ਵੀ ਜਦੋਂ ਅਸਲ ਰਾਜੇ ਦਾ ਨਹੀਂ ਪਤਾ ਹੋਊਗਾ ਤਾਂ ਜਿਹਨੂੰ ਮਰਜ਼ੀ ਰਾਜਾ ਮੰਨ ਲਾਂਗੇ ਨਾ। ਮੰਨ ਲਓ ਜੇ ਤੁਹਾਨੂੰ ਪਤਾ ਵਾ ਵੀ ਸਾਡੇ ਮੁਲਕ ਦਾ ਪ੍ਰਾਈਮ ਮਿਨਿਸਟਰ ਇਹ ਆ, ਤੇ ਫਿਰ ਤੁਸੀਂ ਹਰ ਇੱਕ ਨੂੰ ਥੋੜ੍ਹੀ ਮੰਨ ਲਓਗੇ। ਜੀ। ਤੇ ਜੇ ਤੁਹਾਨੂੰ ਪਤਾ ਹੀ ਨਹੀਂ ਹੈ, ਜੀ, ਫਿਰ ਜਿਹਨੂੰ ਮਰਜ਼ੀ ਕਹਿ ਦਿਓ ਵੀ ਤਾਂ ਅਗਲਾ ਅੰਨ੍ਹਾ ਬੰਦਾ ਵਾ, ਅੰਨ੍ਹੇ ਦੇ ਸਾਹਮਣੇ ਕਿਸੇ ਨੂੰ ਵੀ ਖਿਲਾਰ ਕੇ ਕਹਿ ਦਿਓ ਵੀ ਇਹੋ ਹੀ ਬਾਦਸ਼ਾਹ ਜੀ, ਉਹਨੇ ਮੰਨ ਲਿਆ। ਜੀ। ਤਾਂ ਇਹ ਜਦੋਂ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਜਿਹੜੇ ਉਹ ਅਕਾਲ ਪੁਰਖ ਵਾਹਿਗੁਰੂ ਦੀ ਗੱਲ ਆ, ਸਭ ਤੋਂ ਵੱਧ ਮੈਨੂੰ ਲੱਗਦਾ ਵੀ ਜਿਹੜਾ ਹੁਣ ਤੁਸੀਂ ਆਹ ਵਾਕ ਵਰਤਿਆ ਆ, ਜੀ, ਦੁਨੀਆ ਭਰ 'ਚ ਸਿੱਖਾਂ ਨੂੰ ਯਾਦ ਹੋਣਾ ਆ। ਸੱਜਣ ਸੱਚਾ ਪਾਤਸ਼ਾਹ ਸਿਰ ਸ਼ਾਹਾਂ ਦੇ ਸ਼ਾਹ, ਜਿਸ ਪਾਸ ਬੈਠਿਆ ਸੋਹੀ ਹੈ।
ਜਦੋਂ ਹੁਕਮ ਲਿਆ ਜਾਂਦਾ, ਤਕਰੀਬਨ ਹਰ ਇੱਕ ਗੁਰਦੁਆਰੇ ਦੇ ਵਿੱਚ ਇਹ ਬਿਲਕੁਲ।
ਪੜ੍ਹਿਆ ਜਾਂਦਾ। ਤੇ ਮਤਲਬ ਇਹ ਕਿੰਨਾ ਔਖਾ, ਕੀ ਇਹਦੇ 'ਚ ਔਖਾ ਵਾ ਸਮਝਣਾ ਕੁਝ ਵੀ ਸੱਜਣ ਸੱਚਾ ਪਾਤਸ਼ਾਹ, ਜੀ, ਸਿਰ ਸ਼ਾਹਾਂ ਦੇ ਸ਼ਾਹ ਇੱਕੋ ਹੀ ਹੈ।
ਜੀ, ਬਿਲਕੁਲ।
ਉਹ ਕਈ ਨਹੀਂ ਹੋ ਸਕਦੇ।
ਏਕੋ ਹੈ ਭਾਈ ਏਕੋ ਹੈ, ਸਾਹਿਬ ਮੇਰਾ ਏਕੋ।
ਸਾਹਿਬ ਮੇਰਾ ਏਕੋ ਹੈ।
ਪਰ ਪਰੋਸਿਆ ਇਹ ਜਾਂਦਾ ਨਾ ਵੀ ਉਹਨਾਂ ਨੇ ਵੀ ਗੁਰੂ ਦੇ ਨਾਲ ਹੀ ਜੋੜਿਆ ਨਾ, ਪਰ ਗੱਲ ਤੇ ਇਹ ਪਰੋਸੀ ਜਾਂਦੀ ਹੈ ਨਾ, ਪ੍ਰਚਾਰ ਇਹ ਕੀਤਾ ਜਾਂਦਾ।
ਮੈਂ ਇਹੀ ਕਹਿਣਾ ਵੀ ਜੇ ਗੁਰੂ ਨਾਲ ਜੋੜਿਆ ਵਾ, ਉਹਨਾਂ ਨੇ ਗੁਰੂ ਨਾਲ ਮੰਨ ਲਿਆ ਕਿ ਉਹਨਾਂ ਨੇ ਗੁਰੂ ਨਾਲ ਜੋੜਿਆ, ਜੀ, ਤੁਸੀਂ ਫਿਰ ਸਾਨੂੰ ਉਹਨਾਂ ਨਾਲ ਕਿਉਂ ਜੋੜੀ ਜਾਂਦੇ ਹੋ?
ਹਾਂ, ਗੱਲ ਤੇ ਇਹ ਆ।
ਵੀ ਉਹ ਤਾਂ ਇਮਾਨਦਾਰ ਸੀ ਨਾ, ਫਿਰ ਮੰਨ ਲਿਆ ਤੁਹਾਡੇ ਕਹਿਣ ਮੁਤਾਬਕ ਵੀ ਇਮਾਨਦਾਰੀ ਉਹਨਾਂ ਵਰਤੀ, ਪਰ ਉਹਨਾਂ ਲੋਕਾਂ ਨੂੰ ਗੁਰੂ ਨਾਲ ਜੋੜਿਆ। ਜੀ। ਤੇ ਕਮਲਿਓ, ਤੁਸੀਂ ਵੀ ਤੇ ਗੁਰੂ ਨਾਲ ਜੋੜੋ ਨਾ ਫਿਰ ਲੋਕਾਂ ਨੂੰ। ਜੀ। ਵੀ ਆਪਾਂ ਸਿੱਧੇ ਗੁਰੂ ਨਾਲ ਜੋੜ ਦਈਏ। ਮੰਨ ਲਓ ਮੈਂ ਜੇ ਅੱਜ ਗੁਰੂ ਦੀ ਗੱਲ ਕਰਦਾ, ਤੇ ਹੁਣ ਜਿਹੜੀ ਸੰਗਤ ਮੈਨੂੰ ਸੁਣਦੀ ਹੈ, ਉਹ ਮੇਰੇ ਮਗਰ ਤੁਰ ਪਏ, ਫਿਰ ਕਿੱਧਰ ਨੂੰ ਜਾਊਗੀ ਕਹਾਣੀ ਇਹ? ਜਦੋਂ ਗੁਰੂ ਨਾਨਕ ਸਾਹਿਬ ਜੀ ਨੂੰ ਸਵਾਲ ਕੀਤਾ ਜਾਂਦਾ ਵੀ ਤੁਹਾਡਾ ਗੁਰੂ ਕੌਣ ਹੈ? ਜੀ। ਤੇ ਗੁਰੂ ਨਾਨਕ ਸਾਹਿਬ ਤੇ ਆਪ ਗੁਰੂ ਹੈਗੇ ਆ ਨਾ। ਜੀ। ਉਹਨਾਂ ਤੇ ਨਹੀਂ ਕਿਹਾ ਵੀ ਮੈਂ ਹੀ ਗੁਰੂ ਹਾਂ ਜੀ, ਮੇਰੇ ਮਗਰ ਤੁਰੋ ਤੁਸੀਂ ਸਾਰੇ। ਉਹ ਕਹਿੰਦੇ ਵੀ ਸ਼ਬਦ ਗੁਰੂ ਆ।
ਬਿਲਕੁਲ ਜੀ।
ਸੁਰਤ ਧੁਨ ਚੇਲਾ। ਜੀ। ਸ਼ਬਦ ਨੂੰ ਗੁਰੂ ਮੰਨਣਾ ਤੇ ਸੁਰਤੀ ਨੂੰ ਚੇਲਾ ਬਣਾ ਲਓ। ਫਿਰ ਜਿੰਨੀ ਸੰਗਤ ਤੁਹਾਨੂੰ ਸੁਣ ਰਹੀ ਹੈ, ਉਹਨਾਂ ਦੀ ਸਾਰਿਆਂ ਦੀ ਸੁਰਤ ਘੜੋ, ਘੜੀਐ ਸ਼ਬਦ ਸੱਚੀ ਟਕਸਾਲ, ਘੜੋ ਉਹਨਾਂ ਦੀ ਸ਼ਬਦ ਦੇ ਨਾਲ ਸੁਰਤ, ਤਾਂ ਕਿ ਉਹ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ ਉਹ ਸਿੱਕਾ ਘੜ ਕੇ ਬਾਹਰ ਆਉਣ, ਜਿਹੜੇ ਤੱਤੀਆਂ ਤਵੀਆਂ ਤੇ ਉਬਲਦੀਆਂ ਦੇਗਾਂ 'ਚ, ਜਿਹੜੇ ਹਰ ਥਾਂ ਤੇ ਗੁਰੂ ਦੀ ਸਿੱਖੀ ਨੂੰ ਕਮਾਉਣ ਫਿਰ।
ਜੀ, ਜੀ।
ਇਸੇ ਲਈ ਤੁਸੀਂ ਵੇਖੋ, ਗੁਰੂ ਗ੍ਰੰਥ ਸਾਹਿਬ ਦੀ ਆੜ ਵਿੱਚ ਵੀ ਬਹੁਤ ਕੁਝ ਪਰੋਸਿਆ ਜਾ ਰਿਹਾ। ਜਦੋਂ ਇਹ ਕਿਹਾ ਜਾਂਦਾ ਨਾ ਵੀ ਇੱਥੇ ਹੁੰਦੇ ਤਾਂ ਇੱਥੇ ਪਾਠ ਹੀ ਆ। ਜੀ। ਯਾਰ, ਗੱਲ ਇਹ ਨਹੀਂ ਹੈ ਵੀ ਪਾਠ ਹੁੰਦੇ ਆ ਇੱਥੇ, ਗੱਲ ਇਹ ਆ ਵੀ ਤੁਸੀਂ ਪਾਠ ਕਰਕੇ ਲੋਕਾਂ ਨੂੰ ਦੇ ਕੀ ਰਹੇ ਹੋ। ਜੇ ਤੁਸੀਂ ਤਾਂ ਪਾਠ ਕਰਕੇ ਇਹ ਕਹਿ ਰਹੇ ਹੋ ਵੀ ਇੱਥੇ 11,000 ਰੁਪਈਆ ਜਮ੍ਹਾਂ ਕਰਾਓ ਤੇ ਤੁਹਾਡਾ ਪਾਠ ਅਸੀਂ ਕਰ ਦਾਂਗੇ, ਤੇ ਤੁਸੀਂ ਗਲਤ ਕਰ ਰਹੇ ਹੋ। ਜੀ। ਜੇ ਤੁਸੀਂ ਇਹ ਕਹਿ ਰਹੇ ਆ ਵੀ ਭਾਈ ਤੁਹਾਡਾ ਪਾਠ ਹੋਣਾ, ਇੱਥੇ ਸਾਰਾ ਟੱਬਰ ਬਹਿ ਕੇ ਸੁਣੋ ਆਪਣਾ ਵੀ ਗੁਰੂ ਸਾਹਿਬ ਤੁਹਾਨੂੰ ਕੀ ਕਹਿ ਰਿਹਾ, ਜੀ, ਗੁਰਬਾਣੀ ਕੀ ਕਹਿ ਰਹੀ ਹੈ, ਬਾਣੀ 'ਚ ਕੀ ਲਿਖਿਆ ਹੈ, ਜੀ, ਤਾਂ ਫਿਰ ਠੀਕ ਹੈ, ਤੁਸੀਂ ਕਰੋ ਦਾਅਵਾ ਸਾਰੇ ਬੰਦੇ, ਕੌਣ ਮਨ੍ਹਾ ਕਰਦਾ ਪਾਠ ਕਰਨ ਤੋਂ? ਪਰ ਗੱਲ ਇਹ ਹੈ ਵੀ ਤੁਸੀਂ ਪਾਠ ਦੇ ਨਾਂ ਤੇ ਇੱਕ ਨਵਾਂ ਤਰ੍ਹਾਂ ਦਾ ਪ੍ਰੋਪੇਗੈਂਡਾ ਕ੍ਰੀਏਟ ਕਰਕੇ, ਇੱਕ ਕਰਮਕਾਂਡ ਕ੍ਰੀਏਟ ਕਰਕੇ ਉਹਨੂੰ ਤੁਸੀਂ ਕਮਾਈ ਦੇ ਸਾਧਨ ਬਣਾ ਲਿਆ।
ਜੀ, ਗੱਲ ਤਾਂ ਅਸਲ ਮੈਂ ਮੰਨਣ ਦੀ ਸੀ ਨਾ। ਮੰਨਣ ਦੀ। ਦੀ ਗੱਲ ਉੱਥੇ ਆ ਜਾਂਦੀ ਹੈ ਵੀ ਗੱਲ ਉਪਦੇਸ਼ ਨੂੰ ਸਮਝਣ ਦੀ ਸੀ, ਮੰਨਣ ਦੀ ਸੀ।
ਮੰਨਣ ਦੀ ਸੀ।